ਫਸਟ ਰੈਲੀ ਵਿੱਚ ਪਹੁੰਚੇ, ਜਿਹੜੀ ਦੋ ਵੀਹ ਸੌ ਸਤਾਈ ਨੂੰ ਲੈ ਕੇ ਜਿਹੜੀ ਉਹ ਮੇਰੇ ਹਿਸਾਬ ਨਾਲ ਸ਼ੁਰੂਆਤ ਕੀਤੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਇਸ ਇਲਾਕੇ ਦੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਠੰਡ ਦੇ ਬਾਵਜੂਦ, ਛੋਟੇ ਦਿਨ ਹੋਣ ਦੇ ਬਾਵਜੂਦ, ਧੁੰਦ ਦਾ ਮੌਸਮ ਹੋਣ ਦੇ ਬਾਵਜੂਦ ਹੀ ਵੱਡੀ ਪੱਧਰ ਤੇ ਹਾਜ਼ਰੀ ਲਵਾ ਕੇ ਸਾਡਾ ਇਹ ਜਗਰਾਜ ਸਿੰਘ ਹੁਣਾਂ ਦਾ ਹੌਸਲਾ ਵਧਾਇਆ। ਉਹਦੇ ਵਾਸਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਭਗਵੰਤ ਮਾਨ ਨੂੰ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਸੱਦਿਆ ਜਾ ਰਿਹਾ, ਉਹਨਾਂ ਮੈਂ ਸਭ ਕੁਝ ਪੇਸ਼ ਕਰੂੰਗਾ ਤੇ ਲਾਈਵ ਜਿਹੜਾ ਉਹ ਪ੍ਰਸਾਰਣ ਹੋਣਾ ਚਾਹੀਦਾ। ਕੀ ਉਹਦੇ ਮੁਤੱਲਕ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਮੇਰਾ ਖਿਆਲ ਹੈ ਕਿ ਇਹ ਸਾਡੇ ਜਿਹੜਾ ਕਿ ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਦਾ ਜਾਂ ਸਾਡੇ ਜਿਹੜੇ ਧਾਰਮਿਕ ਆਗੂਆਂ ਦਾ ਫਰਜ਼ ਬਣਦਾ ਸੀ ਕਿ ਸਰਕਾਰ ਤੱਕ ਇਹੋ ਜਿਹੀ ਦਖਲਅੰਦਾਜ਼ੀ ਨਾ ਹੀ ਹੁੰਦੀ। ਅਸੀਂ ਜਿਹੜੇ ਸਾਡੇ ਮਸਲੇ ਸੀਗੇ, ਅਸੀਂ ਸਮਾਂ ਰਹਿੰਦਿਆਂ ਹੀ ਉਹਨਾਂ ਨੂੰ ਬੜੀ ਪਾਰਦਰਸ਼ਤਾ ਨਾਲ, ਵ- ਵਧੀਆ ਢੰਗ ਨਾਲ ਲੋਕਾਂ 'ਚ ਜਿਹੜੀਆਂ ਗਲਤ ਫਹਿਮੀਆਂ ਉਹਨਾਂ ਤੋਂ ਬਾਹਰ ਕੱਢ ਕੇ ਤੇ ਉਹ ਜੋ ਜੋ ਸਜ਼ਾ ਦੇ ਹੱਕਦਾਰ ਸੀ ਉਹਨਾਂ ਨੂੰ ਅਸੀਂ ਆਪਣੇ ਤੌਰ ਤੇ ਸਜ਼ਾ ਦਿੰਦੇ। ਅਸੀਂ ਸਰਕਾਰਾਂ ਨੂੰ ਇਹਦੇ ਵਿੱਚ ਨਾ ਦਖਲਅੰਦਾਜ਼ੀ ਕਰਨ ਦਾ ਮੌਕਾ ਦਿੰਦੇ। ਇਹ ਸਾਡੀ ਜਿਹੜੀ ਕੋਈ ਅਣਗਹਿਲੀ ਲਾ ਲਓ ਸਾਡੀ ਜਾਂ ਕੋਈ ਬੇਈਮਾਨੀ ਲਾ ਲਓ ਕਿ ਜਿਹਦੀ ਵਜ੍ਹਾ ਨਾਲ ਸਰਕਾਰ ਸਾਡੇ ਧਾਰਮਿਕ ਮਸਲਿਆਂ 'ਚ ਦਾਖਲ ਹੋ ਰਹੀ ਹੈ। ਤੇ ਮ- ਇਹ ਹੁਣ ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਆ ਜਾਂ ਹੋਰ ਵਿਦਵਾਨਾਂ ਦੀ ਚੰਗੀ ਤਰ੍ਹਾਂ ਸਲਾਹ ਲੈ ਕੇ ਇਹ ਫੈਸਲਾ ਕਿ ਉਹਨੂੰ ਅਸੀਂ ਬੁਲਾ ਸਕਦੇ ਹਾਂ ਕਿ ਨਹੀਂ ਬੁਲਾ ਸਕਦੇ, ਕਿਉਂਕਿ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਆਏ ਤੇ ਕਈ ਵਾਰ ਉਹ ਉਹ- ਉਹ ਲੋਕ ਪੇਸ਼ ਨਹੀਂ ਹੋਏ। ਉਹਦੇ ਨਾਲ ਵੀ ਕਈ ਵਾਰ ਪੰਥ 'ਚ, ਕੌਮ 'ਚ ਬੜੀ ਦੁਬਿਧਾ ਵੱਧਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਮੈਂ ਤੇ ਚਾਹੁੰਦਾ ਕਿ ਚਲੋ ਜੇ ਭਗਵੰਤ ਮਾਨ ਸਾਹਿਬ ਨੂੰ ਬੁਲਾਇਆ ਤੇ ਉਹਨਾਂ ਦਾ ਫਰਜ਼ ਬਣਦਾ ਕਿ ਇੱਕ ਜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਆ ਤੇ ਉਹਨਾਂ ਨੂੰ ਪੇਸ਼ ਹੋ ਕੇ ਨਿਮਰਤਾ ਸਹਿਤ ਆ ਕੇ ਉਹ ਆਪਣੀ ਜਿਹੜੀ ਗੱਲ ਆ, ਉਹ ਜੋ ਜਥੇਦਾਰ ਸਾਹਿਬ ਦੇ ਸਵਾਲਾਂ ਦਾ ਜਵਾਬ ਆ ਉਹ ਦੇਣ।
ਫਿਰ ਪੰਜ ਹਲਕਾ ਇੰਚਾਰਜ ਲਗਾਏ ਗਏ, ਅਗਲਾ ਕੀ ਪ੍ਰੋਗਰਾਮ ਹੋਏਗਾ ਪੰਜਾਬ ਵਾਰਸ ਪਾਰਟੀ?
ਅਸੀਂ ਜੀ ਇਹ ਪ- ਪੰਜ ਲਾਏ ਆ ਤੇ ਅਸੀਂ ਸਾਰੇ ਹਲਕਿਆਂ 'ਚ ਹੀ ਲਾਉਣ ਜਾ ਰਹੇ ਹਾਂ। ਅਸੀਂ ਜਿੱਦਾਂ ਜਿੱਦਾਂ ਇਹ ਨੌਜਵਾਨਾਂ ਦੀ, ਜਿਹੜੇ ਚੰਗੇ ਸੁਹਿਰਦ ਲੋਕਾਂ ਦੀ ਜਿਹੜੀ ਚੋਣ ਕਰ ਰਹੇ ਹਾਂ, ਉਹਦੇ ਵਾਸਤੇ ਉਹਨਾਂ ਦੇ ਕਈ ਪੱਖ ਵੇਖੇ ਜਾ ਰਹੇ ਆ। ਉਹਨਾਂ ਦਾ ਕਰੈਕਟਰ, ਉਹਨਾਂ ਦਾ ਕਿਰਦਾਰ, ਉਹਨਾਂ ਦੇ ਜੋ ਉਹਨਾਂ ਦੇ ਸਮਾਜ ਪ੍ਰਤੀ ਉਹਨਾਂ ਦੀਆਂ ਸੇਵਾਵਾਂ, ਉਹ ਸਾਰੀਆਂ ਨੂੰ ਨਜ਼ਰ ਮੱਦੇਨਜ਼ਰ ਰੱਖਦਿਆਂ ਰੱਖਦਿਆਂ ਜਿੱਦਾਂ ਜਿੱਦਾਂ ਸਾਨੂੰ ਚੰਗੇ ਯੋਗ ਉਮੀਦਵਾਰ ਮਿਲਦੇ ਜਾਣਗੇ, ਅਸੀਂ ਉਹਨਾਂ ਨੂੰ ਨਿਯੁਕਤ ਕਰਦੇ ਜਾਵਾਂਗੇ।
ਲੰਬੇ ਸਮੇਂ ਤੋਂ ਸਿੰਘ ਜਿਹੜੇ ਨੇ ਉਹਨਾਂ ਨੂੰ ਰਿਹਾਈ ਮਿਲਦੀ ਤੇ ਉਹ ਤੇ ਤਿੰਨ ਚਾਰ ਵਾਰੀ ਰਾਮ ਨਹੀਂ।
ਮੇਰਾ ਖਿਆਲ ਹੈ ਕਿ ਰਾਮ ਰਹੀਮ ਇੱਕ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਬੰਦਾ ਸੀਗਾ। ਉਹ ਤੇ ਏਡੇ ਘਿਨਾਉਣੇ ਜੁਰਮ ਹੋਣ ਦੇ ਬਾਵਜੂਦ ਵੀ ਉਹਨੂੰ ਸਰਕਾਰਾਂ ਖੁੱਲ੍ਹਾ ਛੱਡ ਰਹੀਆਂ, ਤੇ ਬੰਦੀ ਸਿੰਘ ਜਾਂ ਸਾਡੇ ਹੋਰ ਸਿੰਘ ਜਿਹੜੇ ਆ ਉਹ ਆਪਣੀ ਕੌਮ ਦੀ, ਆਪਣੇ ਧਰਮ ਦੀ, ਆਪਣੇ ਲੋਕਾਂ ਦੀ ਗੱਲ ਕਰਦੇ ਆ। ਇਸ ਕਰਕੇ ਸਰਕਾਰਾਂ ਆਪਣੇ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਹਮੇਸ਼ਾ ਹੀ ਦਬਾ ਕੇ ਰੱਖਦੀਆਂ, ਉਹਨਾਂ ਦੀ ਆਵਾਜ਼ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੀਆਂ। ਜਿੱਦਾਂ ਅੰਮ੍ਰਿਤਪਾਲ ਆ ਜਾਂ ਸਾਡੇ ਬੰਦੀ ਸਿੰਘ ਆ, ਉਹਨਾਂ ਨੂੰ ਬਿਨਾਂ ਕਸੂਰ ਤੋਂ ਜਾਂ ਬ- ਜਿਹੜੀਆਂ ਉਹ ਆਪਣੀਆਂ ਜਿਹੜਾ ਜੇ ਉਹਨਾਂ ਦਾ ਕ- ਕੋਈ ਸੰਵਿਧਾਨ ਦੇ ਅਨੁਸਾਰ ਕੋਈ ਸਜ਼ਾ ਵੀ ਸੀ ਤੇ ਉਹ ਤੋਂ ਵੀ ਉਹਨਾਂ ਜ਼ਿਆਦੀਆਂ ਭੁਗਤ ਲਈਆਂ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਤੇ ਇਹ ਇੱਕ ਮੇਰਾ ਖਿਆਲ ਹੈ ਕਿ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਵੀ ਆ। ਤੇ ਪਰ ਮੇਰਾ ਖਿਆਲ ਹੈ ਕਿ ਸਾਡੀ ਤੁਲਨਾ ਜਿਹੜੀ ਉਹ ਉਸ ਨਾਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡੇ ਲੋਕ, ਸਾਡੇ ਜਿਹੜੇ ਨੌਜਵਾਨ ਆ ਜਾਂ ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਸਾਡੀ ਕੌਮ ਦੀ ਚੜ੍ਹਦੀ ਕਲਾ ਲਈ, ਕੌਮ ਦੀ ਅਣਖ ਲਈ, ਕੌਮ ਦੀ ਜਿਹੜੀ ਪੱਗ ਦੇ ਵਾਸਤੇ ਉਹ ਜੇਲ੍ਹਾਂ 'ਚ ਬੈਠੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਕੌਮ ਨੂੰ ਵੱਡੇ ਪੱਧਰ ਤੇ ਸੰਘਰਸ਼ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ, ਨਾ ਕਿ ਇਹ ਸਰਕਾਰ ਦੀਆਂ ਤਰਲੇ ਮਿੰਨਤਾਂ ਵਾਲੀ ਜਿਹੜੀਆਂ ਗੱਲਾਂ ਵਾ ਉਹਨਾਂ ਤੋਂ ਬਾਹਰ ਨਿਕਲ ਕੇ।
ਪਲੇਠੀ ਦੀ ਮੀਟਿੰਗ ਹੈ ਤੁਹਾਡੀ, ਪਲੇਠੀ ਦੀ ਮੀਟਿੰਗ ਆ। ਇਸ ਪਲੇਠੀ ਦੀ ਮੀਟਿੰਗ ਦੇ ਵਿੱਚੋਂ ਤੁਹਾਨੂੰ ਕੀ ਲੱਗਿਆ ਹੈ ਤੇ ਆਉਣ ਵਾਲਾ ਜਿਹੜਾ ਇੱਕ ਸੌ ਸਤਾਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਅਸੀਂ ਜਦੋਂ ਪਾਰਟੀ ਬਣਾਉਣ ਤੋਂ ਪਹਿਲਾਂ ਹੀ ਪੂਰੇ ਪੰਜਾਬ 'ਚ ਘੁੰਮ ਕੇ ਲੋਕਾਂ ਦੀ ਰਾਏ ਲੈ ਕੇ ਇਸ ਪਾਸੇ ਲੋਕਾਂ ਦੀ ਇਸੋ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਸੀ ਕਿ ਇਹ ਜਿਹੜੀਆਂ ਸਥਾਪਿਤ ਜਾਂ ਰਵਾਇਤੀ ਧਿਰਾਂ ਜਿਹੜੀਆਂ ਸਾਡੇ ਤੇ ਰਾਜ ਕਰ ਰਹੀਆਂ, ਲੰਮੇ ਸਮੇਂ ਤੋਂ ਕਰ ਰਹੀਆਂ, ਉਹਨਾਂ ਤੋਂ ਅਸੀਂ ਅੱਕ ਚੁੱਕੇ ਹਾਂ। ਇਸ ਕਰਕੇ ਸਾਨੂੰ ਕੋਈ ਪੰਜਾਬ ਦੀ ਖੇਤਰੀ ਧਿਰ ਉਸਾਰਨ ਦੀ ਲੋੜ ਆ, ਜਿਹੜੀ ਪੰਜਾਬ ਤੇ ਆਪਣੇ ਪੰਥ ਪ੍ਰਤੀ ਵਫਾਦਾਰ ਹੋਵੇ। ਤੇ ਅਸੀਂ ਉਹਨਾਂ ਦੀ ਸਿਰ ਉਹਨਾਂ ਦੀ ਰਾਏ ਦੇ ਨਾਲ ਹੀ ਇਹ ਪਾਰਟੀ ਹੋਂਦ ਚ ਲਿਆਂਦੀ। ਉਦੋਂ ਬਾਅਦ ਚ ਵੀ ਵੱਡੇ ਪੱਧਰ ਤੇ ਸਾਨੂੰ ਪੰਜਾਬ 'ਚ ਜਿੱਥੇ ਕਿੱਥੇ ਵੀ ਆ ਬਹੁਤ ਵੱਡਾ ਲੋਕ ਹੰਗਾਰਾ ਦੇ ਰਹੇ ਆ। ਅਜੇ ਕਿ ਸਾਡੇ ਕੋਲ ਕੋਈ ਸਾਧਨਾਂ ਦੀ ਕਮੀ ਹੋਣ ਵਾਸਤੇ, ਅਜੇ ਸਾਡੇ ਕੋਲ ਢਾਂਚਾ ਨਾ ਹੋਣ ਵਾਸਤੇ ਅਸੀਂ ਕਈ ਜਗ੍ਹਾ ਪਛੜ ਜਾਂਦੇ ਆ, ਪਰ ਲੋਕਾਂ ਦਾ ਬਹੁਤ ਵੱਡਾ ਪਿਆਰ ਆ, ਲੋਕ ਸਾਡੇ ਨਾਲ ਜੁੜਨਾ ਚਾਹ ਰਹੇ ਆ। ਤੇ ਅਸੀਂ ਹੁਣ ਵੱਡੀ ਪੱਧਰ ਤੇ ਆਪਣੇ ਕਾਫਲੇ ਨੂੰ ਵੱਡਾ ਕਰ ਰਹੇ ਹਾਂ ਤੇ ਸਾਰੇ ਜ਼ਿਲ੍ਹਿਆਂ 'ਚ ਵੀ ਸਾਡੀਆਂ ਹੁਣ ਤਕਰੀਬਨ ਕਮੇਟੀਆਂ, ਅਸੀਂ ਹੁਣ ਆਉਣ ਵਾਲੇ ਸਮੇਂ 'ਚ ਜ਼ਿਲ੍ਹਾ ਜਥੇਦਾਰ ਵੀ ਲਾਵਾਂਗੇ, ਹੋਰ ਵੀ ਸਰਕਲ ਪੱਧਰ ਤੇ, ਬਲਾਕ ਪੱਧਰ ਤੇ ਸਾਰੀਆਂ ਨਿਯੁਕਤੀਆਂ ਕਰਾਂਗੇ ਤੇ ਹਲਕਾ ਇੰਚਾਰਜ ਵੀ ਲਾਵਾਂਗੇ। ਇਸ ਕਰਕੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਲੋਕ, ਤੇ ਇਸ ਕਰਕੇ ਅਸੀਂ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਮਹਾਰਾਜਾ ਰਣਜੀਤ ਸਿੰਘ, ਆਪਣਾ ਗਿਆਨੀ ਰਣਜੀਤ ਸਿੰਘ ਕਹਿ ਰਿਹਾ ਵੀ ਮੈਨੂੰ ਅਕਾਲ ਤਖਤ ਸਾਹਿਬ ਸੱਦੇ, ਮੈਂ ਜਵਾਬ ਦਾਂਗਾ ਸਾਰਾ ਜਥੇਦਾਰ।
ਇਹ ਤੇ ਦੇਖੋ ਜੀ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ, ਜਥੇਦਾਰ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਕਿ ਜੇ ਉਹਨਾਂ ਨੂੰ ਲੱਗਦਾ ਕਿ ਜਥੇਦਾਰ ਕੋਲ ਕੋਈ ਕੌਮ ਪ੍ਰਤੀ ਕੋਈ ਚੰਗੇ ਸੁਝਾਅ ਆ ਜਾਂ ਕੌਮ ਨਾਲ ਹੋਏ ਧੋਖੇ ਆ ਜਾਂ ਪੰਜਾਬ ਦੇ ਨਾਲ ਜਿਹੜੀ ਆਪਣੀ ਕੌਮ ਦੇ ਨਾਲ ਬੜੀਆਂ ਜਿਹੜੀਆਂ ਬੇਅਦਬੀਆਂ ਦੇ ਮਸਲੇ ਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀ ਕੌਮ ਨੂੰ ਇਹਨੇ ਗਿਰਾਵਟ ਚਲੇ ਗਈ, ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਸਾਰਿਆਂ ਨੂੰ ਰਲ ਮਿਲ ਕੇ ਬਹਿ ਕੇ ਮੈਂ ਤਾਂ ਕਹਿੰਦਾ ਫੈਸਲਾ ਕਰਨਾ ਚਾਹੀਦਾ। ਜਥੇਦਾਰ ਨੂੰ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ, ਸਾਰਿਆਂ ਨੂੰ ਬਿਠਾ ਕੇ ਆਉਣ ਵਾਲੇ ਭਵਿੱਖ ਲਈ ਕੋਈ ਜਿੱਥੇ ਕੋਈ ਕਮੀਆਂ ਪੇਸ਼ੀਆਂ, ਜਿੱਥੇ ਕੋਈ ਗਲਤੀਆਂ ਹੋਈਆਂ, ਉਹਨਾਂ ਨੂੰ ਮੰਨ ਕੇ ਅੱਗੇ ਤੁਰਨ ਦੀ ਲੋੜ ਹੈ ਜੀ।
ਸਰਕਾਰ ਵੱਲੋਂ ਜਿਵੇਂ ਪੁੱਤਰਾਂ ਦੇ ਸਵਾਲ ਜਦੋਂ ਕੀਤੇ ਜਾਣ ਤੇ ਉੱਥੇ ਜਿਹੜਾ ਭੜਕ ਜਾਂਦਾ ਉਹ।
ਮੇਰਾ ਖਿਆਲ ਹੈ ਕਿ ਸਰਕਾਰ ਜ਼ਮੀਨੀ ਪੱਧਰ ਤੇ ਉਹਨੇ ਕੁਝ ਨਹੀਂ ਕੀਤਾ, ਜ਼ਮੀਨੀ ਪੱਧਰ ਤੇ ਲੋਕਾਂ ਨਾਲ ਧੋਖਾ ਹੋ ਗਿਆ। ਇਸ ਕਰਕੇ ਲੋਕ ਜਦੋਂ ਉਹਨਾਂ ਨੂੰ ਕੋਈ ਉਹਨਾਂ ਦੇ ਕੀਤੇ ਹੋਏ ਵਾਅਦੇ ਯਾਦ ਕਰਾਉਂਦੇ ਆ ਜਾਂ ਜਦੋਂ ਉਹ ਕਹਿੰਦੇ ਕਿ ਵੀਆਈਪੀ ਕਲਚਰ ਅਸੀਂ ਖਤਮ ਕਰਾਂਗੇ, ਤੇ ਉਹ ਖਤਮ ਨਹੀਂ ਹੋਇਆ, ਸਗੋਂ ਹੋਰ ਵੱਧ ਗਿਆ। ਤੇ ਇਸੇ ਕਰਕੇ ਜੇ ਕੋਈ ਪੱਤਰਕਾਰ, ਜੇ ਕੋਈ ਆਮ ਇਨਸਾਨ ਕੋਈ ਕਿਸੇ ਮੰਤਰੀ ਨੂੰ, ਕਿਸੇ ਨੂੰ ਜਾਂ ਕਿਸੇ ਐਮਐਲਏ ਨੂੰ ਸਵਾਲ ਕਰਦਾ ਤੇ ਉਹ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਦਾ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ, ਉਹਦੇ ਜਿਹੜੇ ਸਵਾਲ ਆ ਉਹਨਾਂ ਨੂੰ ਕੋਈ ਹੱਲ ਕਰਨ ਦੀ ਬਜਾਏ, ਇਹ ਸੀ ਕਿ ਸਰਕਾਰ ਹਮੇਸ਼ਾ ਜਿਹੜਾ ਵੀ ਸਰਕਾਰ ਦੇ ਖਿਲਾਫ ਕੋਈ ਵੀ ਆਵਾਜ਼ ਪੱਤਰਕਾਰਾਂ ਵੱਲੋਂ ਉੱਠੇ ਕਿ ਆਮ ਇਨਸਾਨ ਵੱਲੋਂ ਉੱਠੇ, ਕਿਸੇ ਪਾਰਟੀ ਵੱਲੋਂ ਉੱਠੇ, ਉਹਨੂੰ ਉਹ ਦਬਾ ਦੇਣਾ ਚਾਹੁੰਦੀ ਹੈ। ਇਸ ਕਰਕੇ ਮੇਰੇ ਖਿਆਲ ਹੈ ਪੱਤਰਕਾਰਾਂ ਨਾਲ ਵੀ ਜੋ ਹੋ ਰਿਹਾ, ਮੇਰਾ ਖਿਆਲ ਹੈ ਕਿ ਇੱਕ ਪ੍ਰੈਸ ਇੱਕ ਬਹੁਤ ਵੱਡਾ ਲੋਕਤੰਤਰ ਦਾ ਥੰਮ੍ਹ ਆ। ਇਹ ਸਾਰਿਆਂ ਨੂੰ ਤੇ ਇਹ ਪੱਤਰਕਾਰਾਂ ਦੇ ਚਰਨਾਂ 'ਚ ਵੀ ਇਹ ਬੇਨਤੀ ਹੈ ਕਿ ਤੁਸੀਂ ਨਿਰਪੱਖ ਹੋ ਕੇ, ਇਹ ਫੀਲਡ ਬੜਾ ਔਖਾ ਵਾ, ਪਰ ਫਿਰ ਵੀ ਆਪਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹਨੂੰ ਆਪਾਂ ਵੀ ਸਹੀ ਤਰੀਕੇ ਨਾਲ ਨਿਭਾਈਏ ਤੇ ਇਹ ਜਿਹੜੇ ਸਰਕਾਰ ਦਾ ਜ਼ੁਲਮ ਜ਼ਬਰ ਆ ਉਹਦੇ ਖਿਲਾਫ ਆਪਾਂ ਜਿੱਦਾਂ ਅੱਗੇ ਲੜਦੇ ਆਏ ਆ ਉੱਦਾਂ ਵੀ ਲੜੀਏ। ਠੀਕ ਹੈ ਕਿ ਸਰਕਾਰ ਜਿਹੜੇ ਕੋਈ ਪੱਤਰਕਾਰ ਹੱਕ ਸੱਚ ਦੀ ਗੱਲ ਕਰਦੇ, ਉਹਨਾਂ ਦੇ ਚੈਨਲ ਬੰਦ ਕਰਦੇ ਹੋ, ਉਹਨਾਂ ਤੇ ਜੋ ਜੋ ਵੀ ਉਹਨਾਂ ਕੋਲ ਵੱਧ ਤੋਂ ਵੱਧ ਹੋ ਸਕਦਾ ਉਹ ਕਰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਬੜੇ ਬਹਾਦਰ ਆ, ਸਗੋਂ ਜਦੋਂ ਇਹੋ ਜਿਹੀਆਂ ਜਿਹੜੀਆਂ ਚੁਣੌਤੀਆਂ ਆਉਂਦੀਆਂ ਉਦੋਂ ਫਿਰ ਹੋਰ ਵੱਡੇ ਤਕੜੇ ਹੋ ਕੇ ਉੱਭਰਦੇ ਆ।
ਪਾਵਨ ਸਰੂਪਾਂ ਬਾਰੇ ਗੱਲ ਕੀਤੀ ਜਾਵੇ,
ਮੇਰਾ ਖਿਆਲ ਹੈ ਕਿ ਬੜੀ ਬਦਕਿਸਮਤੀ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਵੀ ਆ ਕਿ ਜਿਹੜੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਜਿਹਦੇ ਵਾਸਤੇ ਸਿੱਖ ਦੋ ਵੇਲੇ ਉਹਨੂੰ ਹਮੇਸ਼ਾ ਹੀ ਉਹਦੇ ਅੱਗੇ ਨਤਮਸਤਕ ਰਹਿੰਦੇ ਆ, ਉਹਨਾਂ ਦੀਆਂ ਪੰਜਾਬ ਦੀ ਧਰਤੀ ਤੇ ਬੇਅਦਬੀਆਂ ਹੋ ਜਾਣੀਆਂ, ਉਹਨਾਂ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਫੜ ਨਾ ਸਕਣਾ, ਉਹਨਾਂ ਨੂੰ ਸਜ਼ਾਵਾਂ ਨਾ ਦੇ ਸਕਣਾ ਹੈ। ਹੁਣ ਵੀ ਸਾਡਾ ਇੱਕ ਸਿੰਘ ਪਿਛਲੇ ਚੌਦਾਂ ਪੰਦਰਾਂ ਮਹੀਨੇ ਤੋਂ ਇੱਕ ਟਾਵਰ ਤੇ ਬਹਿ ਕੇ ਮੰਗ ਕਰ ਰਿਹਾ ਕਿ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਕੋਈ ਇਨਸਾਫ ਵਾਲੇ ਕੋਈ ਚੰਗੇ ਕਾਨੂੰਨ ਕਾਇਦੇ ਹੋਣ ਜਿਹਦੇ ਤਹਿਤ ਕੋਈ ਕਿਸੇ ਦੀ ਹਿੰਮਤ ਨਾ ਪਵੇ ਕਿ ਉਹ ਬੇਅਦਬੀ ਕਰ ਸਕੇ। ਪਰ ਸਰਕਾਰ, ਇਹ ਮੇਰਾ ਖਿਆਲ ਹੈ ਕਿ ਸਰਕਾਰਾਂ ਇੱਕ ਇਹ ਮਸਲਾ ਇਹੋ ਜਿਹਾ ਬਣਾ ਕੇ ਵੋਟਾਂ ਦੀ ਵੋਟਾਂ ਲੈਣ ਵਾਸਤੇ ਇਹੋ ਜਿਹੀਆਂ ਚੀਜ਼ਾਂ, ਜਦੋਂ ਹੁਣ ਇਹ ਜਿਹੜੀ ਸਰਕਾਰ ਅਸੀਂ ਹੁਣ ਅੱਜ ਵੇਖ ਰਹੇ ਹਾਂ, ਇਹ ਵੀ ਇੱਕ ਵਾਅਦਾ ਕਰਕੇ ਆਈ ਸੀ ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜੇਲ੍ਹਾਂ 'ਚ ਸੁੱਟਾਂਗੇ, ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਪਰ ਮੇਰਾ ਖਿਆਲ ਹੈ ਕਿ ਬੇਅਦਬੀਆਂ ਉਦੋਂ ਬਾਅਦ 'ਚ ਵੀ ਜਾਰੀ ਰਹੀਆਂ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ ਜਿਹੜੇ ਬੇਅਦਬੀਆਂ ਦੇ ਦੋਸ਼ੀ ਸੀ। ਮੇਰਾ ਖਿਆਲ ਹੈ ਕਿ ਬੜੀ ਦੁੱਖ ਦੀ ਗੱਲ ਆ, ਸਾਨੂੰ ਸਾਰਿਆਂ ਨੂੰ ਸਿਰ ਧੋਣਾ ਚਾਹੀਦਾ ਕਿ ਗੁਰੂ ਮਹਾਰਾਜ ਦੀ ਜਾਂ ਕਿਸੇ ਵੀ ਹੋਰ ਪਵਿੱਤਰ ਧਾਰਮਿਕ ਗ੍ਰੰਥ ਦੀ ਕਿਸੇ ਦੀ ਆਸਥਾ ਨੂੰ ਕੋਈ ਠੇਸ ਨਾ ਪਹੁੰਚੇ ਤੇ ਇਹ ਇੱਥੇ ਮਾਹੌਲ ਹੀ ਇਦਾਂ ਦਾ ਹੋਣਾ ਚਾਹੀਦਾ ਕਿ ਬਹੁਤ ਜੇ ਚ ਸਾਰੇ ਲੋਕ ਸਤਿਕਾਰ ਨਾਲ, ਇੱਜ਼ਤ ਮਾਣ ਨਾਲ ਜੀ ਸਕਦੇ ਹੋਣ।
ਅੱਜ ਦੀ ਰੈਲੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਵਕਤ ਦੇ ਆਣ ਕੇ ਜਿਹੜੀ ਸਾਰੀ ਕਵਰੇਜ ਕਰ ਰਹੇ ਹੋ ਭਰਾ, ਤੇ ਜਿਹੜੇ ਹੱਕ ਸੱਚ ਜਿਹੜਾ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਸੰਗਤਾਂ ਤੱਕ ਜਿਹੜਾ ਪਹੁੰਚਾ ਰਹੇ ਜੇ। ਅੱਜ ਦੀ ਰੈਲੀ ਜਿਹੜੀ ਆ ਇਹ ਤੇ ਇੱਕ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀ ਆਪਣੇ ਭਰਾਵਾਂ ਕੋਲ ਜਾ ਕੇ, ਘਰ ਘਰ ਦੇ ਵਿੱਚ, ਪਿੰਡਾਂ 'ਚ ਜਾ ਕੇ ਕਿ ਜੀ ਉਹ ਪੰਜਾਬ ਦੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਕੁਝ ਵਿਚਾਰ ਚਰਚਾ ਕੀਤੀ ਜਾਵੇ। ਤੇ ਸੰਗਤਾਂ ਦਾ ਜਿਹੜਾ ਇਕੱਠ ਇੱਥੇ ਹੋਇਆ ਵੇਖ ਕੇ ਬੜੀ ਮਨ ਨੂੰ ਖੁਸ਼ੀ ਵੀ ਹੋਈ। ਬਾਪੂ ਜੀ ਹੁਣਾਂ ਦੇ ਪਿਆਰ ਨੂੰ ਲੈ ਕੇ ਜੌਹਲ ਸਾਹਿਬ ਹੋਣੀ ਬੈਠੇ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨੀ, ਬਜ਼ੁਰਗ, ਬੱਚੇ ਪਿਆਰ ਕਰਦੇ ਨੇ, ਸੋ ਉਹ ਦੇਖਦੇ ਹੋਇਆ ਜਿੱਥੇ ਕੋਸ਼ਿਸ਼ ਕੀਤੀ ਸੀ, ਕਿਉਂਕਿ ਇੱਕ ਤੇ ਮੌਸਮ ਬੜਾ ਖਰਾਬ ਸੀ, ਠੰਡ ਦੇ ਦਿਨ ਸੀ, ਪਰ ਆਪਾਂ ਇੱਕ ਉਸ ਵਰਤਾਂਤ ਨੂੰ ਜਿਹੜਾ ਆ ਸੰਗਤਾਂ ਨੇ ਜਿਹੜਾ ਉਸ ਨੂੰ ਤੋੜਿਆ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਅਰਾ ਮਾਰਿਆ।